ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੁਹਾਡਾ ਸਵਾਗਤ ਹੈ ਸਾਡੇ YouTube channel Punjabi ਤੜਕਾ ਤੇ। ਅੱਜ ਆਪਾਂ ਬਣਾਉਣ ਲੱਗੇ ਹਾਂ ਨਾਰੀਅਲ ਦੇ ਲੱਡੂ, ਜਿਹਦੇ ਵਾਸਤੇ ਅਸੀਂ ਦੋ ਗਲਾਸ ਦੁੱਧ ਲਿਆ। ਹੁਣ ਇਹਨੂੰ ਆਪਾਂ ਗਰਮ ਕਰਾਂਗੇ। ਇਹਨੂੰ ਪਕਾਉਣਾ ਚੰਗੀ ਤਰ੍ਹਾਂ ਜਦ ਤੱਕ ਦੁੱਧ ਅੱਧਾ ਰਹਿ ਜਾਵੇ। ਦੁੱਧ ਨੂੰ ਨਾਲ ਦੀ ਨਾਲ ਹਿਲਾਉਂਦੇ ਰਵਾਂਗੇ ਤਾਂ ਜੋ ਦੁੱਧ ਥੱਲੇ ਨਾ ਲੱਗੇ। ਥੱਲੇ ਲੱਗ ਗਿਆ ਤਾਂ ਫਿਰ ਸੜਨਾ ਸ਼ੁਰੂ ਹੋ ਜਾਏਗਾ। ਲਓ ਜੀ, ਦੁੱਧ ਨੂੰ ਉਬਾਲਾ ਆਉਣਾ ਸ਼ੁਰੂ ਹੋ ਗਿਆ। ਹੁਣ ਇਹਨੂੰ ਆਪਾਂ ਥੋੜ੍ਹੀ ਦੇਰ ਤੱਕ ਪਕਾਵਾਂਗੇ ਹੋਰ, ਜਿਹੜਾ ਕਿ ਰਿੱਝ ਕੇ ਅੱਧਾ ਰਹਿ ਜੇ, ਸੰਘਣਾ ਹੋ ਜਾਏਗਾ। ਫਿਰ ਫਿਰ ਅੱਗੇ ਤੁਹਾਨੂੰ ਦੱਸਾਂਗੇ ਕਿ ਅੱਗੇ ਕੀ ਪ੍ਰੋਸੀਜਰ ਚੱਲਣਾ। ਹਿਲਾਉਂਦੇ ਰਹੋ ਇਹਨੂੰ ਨਾਲ ਦੀ ਨਾਲ ਤਾਂ ਕਿ ਥੱਲੇ ਨਾ ਲੱਗੇ, ਕਿਉਂਕਿ ਫਿਰ ਇੱਦਾਂ ਲੱਡੂਆਂ ਦਾ ਵੀ ਸਵਾਦ ਖਰਾਬ ਹੋਏਗਾ ਅਤੇ ਕਲਰ 'ਚ ਵੀ ਫਰਕ ਆਏਗਾ। ਆਹ ਵੇਖੋ ਜੀ, ਦੁੱਧ ਹੁਣ ਰਿੱਝ ਰਿੱਝ ਕੇ ਕਿੰਨਾ ਸੰਘਣਾ ਹੋ ਚੁੱਕਿਆ ਅਤੇ ਕਿੰਨਾ ਘੱਟ ਹੋ ਗਿਆ। ਇਹਨੂੰ ਆਪਾਂ ਥੋੜ੍ਹੇ ਟਾਈਮ ਲਈ ਹੋਰ ਪਕਾਵਾਂਗੇ ਤਾਂ ਜੋ ਬਸ ਥੋੜ੍ਹਾ ਹੋਰ ਘੱਟ ਹੋ ਜਾਏ ਅਤੇ ਫਿਰ ਅੱਗੇ ਆਪਾਂ ਲੱਡੂ ਤਿਆਰ ਕਰਾਂਗੇ ਨਾਰੀਅਲ ਦੇ। ਲਓ ਜੀ, ਇੱਧਰ ਆਪਾਂ ਦੂਸਰਾ ਪੈਨ ਧਰ ਦਿੱਤਾ। ਇਹਦੇ ਵਿੱਚ ਹੁਣ ਆਪਾਂ ਪਾਵਾਂਗੇ ਇੱਕ ਚਮਚ ਦੇਸੀ ਘਿਓ। ਇਹਦੇ ਵਿੱਚ ਆਪਾਂ ਭੁੰਨਾਂਗੇ ਨਾਰੀਅਲ ਦਾ ਬੂਰਾ। ਨਾਰੀਅਲ ਦੇ ਬੂਰੇ 'ਚ ਆਪਣਾ ਵੀ ਮੋਇਸਚਰ ਮੋਇਸਚਰ ਹੁੰਦਾ ਵਾ, ਪਰ ਦੇਸੀ ਘਿਓ ਦਾ ਸਵਾਦ ਥੋੜ੍ਹਾ ਜ਼ਿਆਦਾ ਵਧੀਆ ਆਏਗਾ। ਲਓ ਜੀ, ਘਿਓ ਗਰਮ ਹੋ ਚੁੱਕਿਆ। ਹੁਣ ਇਹ ਆਪਾਂ ਲਿਆ ਨਾਰੀਅਲ ਦਾ ਬੂਰਾ ਚਾਰ ਕੱਪ। ਹੁਣ ਵਿੱਚ ਇਹ ਐਡ ਕਰਾਂਗੇ ਤੇ ਇਹਨੂੰ ਥੋੜ੍ਹਾ ਜਿਹਾ ਭੁੰਨਾਂਗੇ ਸਿਮ ਗੈਸ ਤੇ। ਲਓ ਜੀ, ਇਹਨੂੰ ਆਪਾਂ ਸਿਮ ਗੈਸ ਤੇ ਭੁੰਨਾਂਗੇ ਥੋੜ੍ਹਾ ਟਾਈਮ ਤੱਕ, ਤਾਂ ਜੋ ਇਹਦੇ ਵੀ ਨਾਰੀਅਲ ਵੀ ਆਪਣਾ ਘਿਓ ਛੱਡ ਦੇਵੇ। ਨਾਰੀਅਲ ਵੀ ਆਪਣਾ ਘਿਓ 'ਚ ਛੱਡੇਗਾ ਤੇ ਫਿਰ ਲੱਡੂਆਂ ਦੀ ਬਾਈਂਡਿੰਗ ਵਧੀਆ ਹੋਵੇਗੀ। ਥੋੜ੍ਹੀ ਥੋੜ੍ਹੇ ਟਾਈਮ ਤੱਕ ਭੁੰਨਣਾ ਬਸ ਇਹਨੂੰ, ਇਹਦਾ ਕੱਚਾਪਨ ਦੂਰ ਹੋ ਜਾਵੇ ਬਸ। ਫਿਰ ਫਿਰ ਅੱਗੇ ਦੱਸਾਂਗੇ ਤੁਹਾਨੂੰ ਇਹਦਾ ਕੀ ਕਰਨਾ। ਆਹ ਦੇਖੋ ਜੀ, ਨਾਰੀਅਲ ਨੇ ਘਿਓ ਛੱਡਣਾ ਸ਼ੁਰੂ ਕਰ ਦਿੱਤਾ। ਹੁਣ ਆਪਾਂ ਇਹਨੂੰ ਦੁੱਧ ਵਿੱਚ ਐਡ ਕਰਾਂਗੇ। ਲਓ ਜੀ, ਨਾਰੀਅਲ ਦਾ ਬੂਰਾ ਆਪਾਂ ਦੁੱਧ ਵਿੱਚ ਐਡ ਕਰ ਦਿੱਤਾ। ਥੋੜ੍ਹੇ ਟਾਈਮ ਤੱਕ ਇਹਨੂੰ ਭੁੰਨਾਂਗੇ।
ਲਓ ਜੀ, ਹੁਣ ਆਪਾਂ ਇੱਕ ਕੱਪ ਸ਼ੂਗਰ ਐਡ ਕਰਾਂਗੇ ਵਿੱਚ। ਲਓ ਜੀ, ਹੁਣ ਖੰਡ ਨੇ ਪਾਣੀ ਛੱਡ ਦਿੱਤਾ। ਹੁਣ ਆਪਾਂ ਇੱਕ ਕੱਪ ਪਾਵਾਂਗੇ ਮਿਲਕ ਪਾਊਡਰ। ਹੁਣ ਇਹਨੂੰ ਆਪਾਂ ਲਗਾਤਾਰ ਹਿਲਾਉਂਦੇ ਰਵਾਂਗੇ। ਗੈਸ ਸਿਮ ਤੇ ਹੀ ਆ। ਲਓ ਜੀ, ਲੱਡੂਆਂ ਦਾ ਮਟੀਰੀਅਲ ਤਿਆਰ ਆ। ਹੁਣ ਆਪਾਂ ਇਹਨੂੰ ਥੋੜਾ ਟਾਈਮ ਠੰਡਾ ਹੋਣ ਲਈ ਰੱਖਾਂਗੇ। ਤੁਸੀਂ ਵੇਖ ਸਕਦੇ ਇਦਾਂ ਦਾ ਟੈਕਸਚਰ ਹੋਣਾ ਚਾਹੀਦਾ ਤੇ ਫੇਰ ਲੱਡੂ ਤਿਆਰ ਹੋਣੇ ਤੁਹਾਡੇ। ਲਓ ਜੀ, ਸਾਡੇ ਨਾਰੀਅਲ ਦੇ ਲੱਡੂ ਬਣ ਕੇ ਤਿਆਰ ਆ। ਚਾਰ ਕੱਪ ਨਾਰੀਅਲ ਦਾ ਬੂਰਾ ਸੀਗਾ ਤੇ ਵੇਖੋ ਕਿੰਨੇ ਲੱਡੂ ਬਣ ਗਏ ਆ। ਜਦੋਂ ਵੀ ਤੁਹਾਡਾ ਦਿਲ ਕਰੇ, ਤੁਸੀਂ ਪੰਦਰਾਂ ਵੀਹ ਮਿੰਟ ਵਿੱਚ ਰੈਸਪੀ ਬਣ ਕੇ ਤਿਆਰ ਹੋ ਜਾਂਦੀ ਹੈ, ਤੁਸੀਂ ਬਣਾ ਕੇ ਖਾ ਸਕਦੇ ਹੋ। ਹੁਣ ਤੁਸੀਂ ਵੀਡੀਓ ਇੰਜੋਏ ਇੰਜੋਏ ਕਰੋ, ਅਸੀਂ ਲੱਡੂ ਇੰਜੋਏ ਕਰਦੇ ਹਾਂ। ਤਦ ਤੱਕ ਦੀ ਹੱਸਦੇ ਵਸਦੇ ਰਹੋ ਜਦੋਂ ਤੱਕ ਸਾਡੀ ਨਵੀਂ ਵੀਡੀਓ ਨਹੀਂ ਆਉਂਦੀ। ਬਾਏ।